ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਭਾਖੜਾ ਡੈਮ, ਨੰਗਲ ਡੈਮ ਦੇ ਉੱਤੇ ਜਾ ਕੇ ਧਰਨਾ ਲਗਾਉਣਾ ਤੇ ਉਹਨਾਂ ਦੇ ਮੰਤਰੀਆਂ ਵੱਲੋਂ ਉੱਥੇ ਧਰਨੇ ਲਗਾਉਣੇ ਅਤੇ ਪੰਜਾਬ ਦੇ ਵੱਡੇ ਅਹੁਦੇ ਤੇ ਬੈਠੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਗੱਲ ਕਹਿਣੀ ਕਿ ਅੱਜ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇੱਥੇ ਧਰਨੇ ਤੇ ਨਹੀਂ ਆ ਰਹੀਆਂ ਤੇ ਉਹ ਬੀਜੇਪੀ ਨਾਲ ਮਿਲੀਆਂ ਹੋਈਆਂ ਨੇ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਕੇਂਦਰ ਦੀ ਮੋਦੀ ਸਰਕਾਰ ਡੈਮ ਸੇਫਟੀ ਐਕਟ ਲੈ ਕੇ ਆਈ ਸੀ, ਉਦੋਂ ਕਿਰਤੀ ਕਿਸਾਨ ਮੋਰਚਾ ਰੋਪੜ ਵੱਲੋਂ ਇੱਕ ਵੱਡਾ ਇਕੱਠ ਕਰਕੇ, ਮਾਰਚ ਕਰਕੇ B B M B ਦੇ ਚੀਫ ਨੂੰ ਅਸੀਂ ਆਪਣਾ ਵਿਰੋਧ ਦਰਜ ਕਰਵਾਇਆ ਸੀ। ਤੇ ਤੁਸੀਂ ਆਪਣੇ ਬਾਨਵੇਂ ਦੇ ਬਾਨਵੇਂ ਐਮਐਲਏ ਨੂੰ ਪੁੱਛ ਸਕਦੇ ਹੋ ਕਿ ਅਸੀਂ ਉਹਨਾਂ ਦੇ ਥਰੂ ਤੁਹਾਨੂੰ ਇਹ ਮੰਗ ਪੱਤਰ ਭੇਜੇ ਸੀ ਕਿ ਤੁਸੀਂ ਡੈਮ ਸੇਫਟੀ ਐਕਟ ਨੂੰ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕੇ ਰੱਦ ਕਰੋ। ਤੇ ਅੱਜ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਪਾਣੀਆਂ ਦੇ ਮੁੱਦੇ ਤੇ ਬੋਲਦੀਆਂ ਨਹੀਂ। ਇੱਕ ਲ- ਤੁਸੀਂ ਤਾਂ ਸੱਤਾ ਦੇ ਵਿੱਚ ਤਿੰਨ ਸਾਲ ਤੋਂ ਆਏ ਹੋ, ਪਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਲੰਬੇ ਸਮੇਂ ਤੋਂ ਪੰਜਾਬ ਦੇ ਪਾਣੀਆਂ ਦੇ ਉੱਤੇ ਸੰਘਰਸ਼ ਲੜ ਰਹੀਆਂ ਨੇ। ਤੇ ਤੁਸੀਂ ਸਾਨੂੰ ਆਪਣੀ ਇੱਕ ਵੀ ਇੰਟਰਵਿਊ ਦਿਖਾ ਦਿਓ ਜਿਹਦੇ ਵਿੱਚ ਤੁਸੀਂ ਪੰਜਾਬ ਦੇ ਪਾਣੀਆਂ ਦਾ ਰਿਪੇਰੀਅਨ ਸਿਧਾਂਤ ਦੇ ਤਹਿਤ ਕੋਈ ਵੀ ਵੰਡ ਦੀ ਜਿਹੜੀ ਤੁਸੀਂ ਗੱਲ ਲਿਆਂਦੀ ਹੋਵੇ ਵਿਧਾਨ ਸਭਾ ਦੇ ਵਿੱਚ ਜਾਂ ਪੰਜਾਬ ਦੇ ਵਿੱਚ। ਕਦੇ ਤੁਸੀਂ ਰਾਜਸਥਾਨ ਤੋਂ ਰਾਇਲਟੀ ਲੈਣ ਦੀ ਗੱਲ ਕੀਤੀ ਹੋਵੇ, ਕਦੇ ਤੁਸੀਂ ਅਹ, ਹਰਿਆਣੇ ਤੋਂ ਰਾਇਲਟੀ ਲੈਣ ਦੀ ਗੱਲ ਕੀਤੀ ਹੋਵੇ। ਤੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਹਮੇਸ਼ਾ ਤੋਂ ਇਹ ਮੰਗ ਕਰਦੀਆਂ ਆ ਰਹੀਆਂ ਸੀ ਕਿ ਪੰਜਾਬ ਦੇ ਪਾਣੀਆਂ ਦਾ ਵੰਡ ਹੈ ਜਿਹੜੀ ਰਿਪੇਰੀਅਨ ਸਿਧਾਂਤ ਦੇ ਤਹਿਤ ਕੀਤੀ ਜਾਵੇ ਅਤੇ ਰਾਜਸਥਾਨ ਅਤੇ ਹਰਿਆਣੇ ਨੂੰ ਜਾ ਰਹੇ ਵਾਧੂ ਪਾਣੀ ਦਾ ਜਿਹੜਾ ਮੁਆਵਜ਼ਾ ਹੈ ਉਹ ਉਹਨਾਂ ਸਰਕਾਰਾਂ ਤੋਂ ਲਿਆ ਜਾਵੇ। ਜੇਕਰ ਤੁਹਾਡੇ ਐਮਐਲਏ ਤੁਹਾਨੂੰ ਨਹੀਂ ਦੱਸਦੇ ਤਾਂ ਸਾਡੇ ਕੋਲ ਫੋਟੋਆਂ ਵੀ ਨੇ, ਵੀਡੀਓ ਵੀ ਨੇ ਤੇ ਉਹ ਮੰਗ ਪੱਤਰ ਦੀਆਂ ਕਾਪੀਆਂ ਵੀ ਨੇ, ਜਿਹਦੇ ਵਿੱਚ ਅਸੀਂ ਬਕਾਇਦਾ ਤੁਹਾਨੂੰ ਕਿਹਾ ਹੋਇਆ ਸੀ ਕਿ ਡੈਮ ਸੇਫਟੀ ਐਕਟ ਤੇ ਲਿਆ ਕੇ ਕੇਂਦਰ ਦੀ ਮੋਦੀ ਸਰਕਾਰ ਦੇਸ਼ ਦੇ ਸਾਰੇ ਡੈਮਾਂ ਦੇ ਉੱਤੇ ਕਬਜ਼ਾ ਕਰ ਰਹੀ ਹੈ, ਇਹਨੂੰ ਰੱਦ ਕੀਤਾ ਜਾਵੇ। ਤੇ ਅੱਜ ਤੁਸੀਂ ਕਿਸਾਨ ਜਥੇਬੰਦੀਆਂ ਨੂੰ ਕਹਿੰਦੇ ਕਿ ਬੋਲਦੇ ਨਹੀਂ। ਤੇ ਕਿਸਾਨ ਜਥੇਬੰਦੀਆਂ ਨੇ ਤੁਹਾਨੂੰ ਇੱਕ ਹੋਰ ਵਿਰੋਧ ਦਰਜ ਕਰਾਇਆ ਸੀ ਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਲਿਆਂਦੀ ਗਈ ਤੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਪਾਲਿਸੀ ਹੈ ਉਹ ਤੁਹਾਡੀ ਭਗਵੰਤ ਮਾਨ ਸਰਕਾਰ ਨੇ ਲਾਗੂ ਕੀਤੀ ਹੈ। ਤੇ ਬਾਅਦ ਵਿੱਚ ਤੁਹਾਡਾ ਮੰਤਰੀ, ਸਿੱਖਿਆ ਮੰਤਰੀ ਇਹ ਰੌਲਾ ਪਾ ਰਿਹਾ ਸੀਗਾ ਕਿ ਕੇਂਦਰ ਦੀ ਅਹ, ਇਸ ਪਾਲਿਸੀ ਰਾਹੀਂ ਪੰਜਾਬੀ ਵਿਸ਼ੇ ਨੂੰ ਜਿਹੜਾ ਉਹਦੇ ਵਿੱਚੋਂ ਕੱਢਿਆ ਗਿਆ ਹੈ ਤੇ ਧਰਨੇ ਲਾਉਣ ਤੱਕ ਤੇ ਹੋਰ ਕਈ ਤਰ੍ਹਾਂ ਦੇ ਨੇ ਆਰਡਰ ਜਾਰੀ ਕੀਤੇ। ਉਹ ਕਰਨਗੇ ਕਿਉਂਕਿ ਉਹਨਾਂ ਨੇ ਸਾਰਾ ਕੁਝ ਆਪਣੇ ਕੰਟਰੋਲ ਵਿੱਚ ਲੈ ਚੁੱਕਿਆ ਹੈ। ਤੇ ਤੁਸੀਂ ਗੁੰਗੇ ਬੋਲੇ, ਜਿਨ੍ਹਾਂ ਨੂੰ ਐਡੇ ਬੜੇ ਅਹੁਦਿਆਂ ਤੇ ਅਸੀਂ ਬਿਠਾ ਲਿਆ ਹੈ।
ਤੁਹਾਨੂੰ ਅਸੀਂ ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਲਈ ਬਿਠਾ ਲਿਆ ਹੈ, ਨਾ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਭੰਡਣ ਲਈ। ਇਸ ਕਰਕੇ ਸਿਆਸੀ ਤੌਰ ਤੇ ਤੁਸੀਂ ਪੰਜਾਬ ਦੇ ਹੱਕਾਂ ਦੀ ਲੜਾਈ ਲੜੋ, ਚਾਹੇ ਉਹ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਚਾਹੇ ਉਹ ਦੇਸ਼ ਦੀ ਪੰਜਾਬ ਦੀ ਐਜੂਕੇਸ਼ਨ ਪਾਲਿਸੀ ਦੀ ਗੱਲ ਹੋਵੇ, ਉਹਨਾਂ ਦੇ ਉੱਤੇ ਸਿਆਸੀ ਲੜਾਈ ਤੁਸੀਂ ਲੜੋ ਤੇ ਗਰਾਊਂਡ ਲੈਵਲ ਦੇ ਉੱਤੇ ਕਿਸਾਨ ਜਥੇਬੰਦੀਆਂ ਹਰ ਇੱਕ ਵਰਗ ਦੀ ਲੜਾਈ ਲੜ ਰਹੀਆਂ ਨੇ, ਚਾਹੇ ਉਹ ਕਿਸਾਨ ਹੋਣ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਚਾਹੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੀ ਗੱਲ ਹੋਵੇ, ਹਰ ਇੱਕ ਦੇ ਉੱਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਤੁਹਾਨੂੰ ਵਿਰੋਧ ਦਰਜ ਕਰਾਉਂਦੀਆਂ ਨੇ। ਤੇ ਅਗਰ ਤੁਸੀਂ ਅੱਜ ਪੰਜਾਬ ਦੇ ਹਿੱਤਾਂ ਦੀ ਰਾਖੀ ਨਾ ਕੀਤੀ ਤਾਂ ਚੇਤੇ ਰੱਖਿਓ, ਇਹ ਪੰਜਾਬ ਦੇ ਲੋਕ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦ ਤੁਹਾਨੂੰ ਜਿਹੜਾ ਇਹਦਾ ਜਵਾਬ ਹੈ ਉਹ ਦੇਣਾ ਪਵੇਗਾ ਤੇ ਲੋਕ ਪਿੰਡਾਂ ਦੇ ਵਿੱਚ ਮੰਗਣਗੇ। ਨਹੀਂ ਜਵਾਬ ਦਓਗੇ ਤਾਂ ਤੁਹਾਡੀ ਵੀ ਉਹੀ ਦੌੜ ਲਵਾਈ ਜਾਊਗੀ ਜਿਹੜੀ ਕੁਝ ਸਮਾਂ ਪਹਿਲਾਂ ਬੀਜੇਪੀ ਦੇ ਲੀਡਰਾਂ ਦੀ ਲਵਾਈ ਸੀ।